ਸਾਰਾ ਈਸਾਈਆਂ ਦਾ ਏਰੀਆ ਹੈ ਸਾਊਥ ਇੰਡੀਆ। ਵੱਡੇ ਵੱਡੇ ਇਕੱਠ ਜੇ ਅੱਜ ਪੰਜਾਬ ਦੀ ਧਰਤੀ ਵਿੱਚ ਮੰਡੀਆਂ ਦੇ ਵਿੱਚ ਹੁੰਦੇ ਨੇ ਤੇ ਈਸਾਈਆਂ ਦੇ ਹੁੰਦੇ ਨੇ। ਜਿਹੜੇ ਮੰਡੀ 'ਚ ਬਹਿਣ ਨੂੰ ਥਾਂ ਨਹੀਂ ਹੁੰਦਾ ਕਿਤੇ, ਮੰਡੀਆਂ ਵਿੱਚ ਬਹਿਣ ਨੂੰ ਥਾਂ ਨਹੀਂ ਹੁੰਦਾ, ਐਡੇ ਐਡੇ ਸਮਾਗਮ ਈਸਾਈਆਂ ਦੇ ਚੱਲ ਰਹੇ ਨੇ। ਮਾਝੇ ਏਰੀਏ 'ਚ ਜਾ ਕੇ ਵੇਖੋ, ਗੁਰਦਾਸਪੁਰ 'ਚ ਜਾ ਕੇ ਵੇਖੋ, ਐਡੇ ਐਡੇ ਵੱਡੇ ਇਕੱਠ ਉਹਨਾਂ ਦੇ ਹੁੰਦੇ ਆ। ਤੁਹਾਨੂੰ ਖੰਡਾ ਖੜਕਾਉਣਾ ਪੈਣਾ ਹੈ। ਖੰਡਾ ਉਹਨਾਂ ਤੇ ਨਹੀਂ ਖੜਕਾਉਣਾ, ਆਪਣੇ ਆਪ ਤੇ ਖੜਕਾਉਣਾ ਹੈ। ਅਸੀਂ ਠੀਕ ਹੋਣਾ, ਅਸੀਂ ਬੰਦੇ ਬਣਨਾ ਹੈ। ਕਿਸੇ ਬੰਦੇ ਤੇ ਡਾਂਗ ਨਹੀਂ ਚੱਕਣੀ, ਕਿਸੇ ਤੇ ਗੰਡਾਸਾ ਨਹੀਂ ਚੱਕਣਾ, ਕਿਸੇ ਨੂੰ ਗਾਲ ਨਹੀਂ ਕੱਢਣੀ, ਕਿਸੇ ਨੂੰ ਮਾੜਾ ਨਹੀਂ ਬੋਲਣਾ। ਅਗਲੇ ਆਪਣੇ ਧਰਮ ਦਾ ਪ੍ਰਚਾਰ ਆਪਣੇ ਤਰੀਕੇ ਨਾਲ ਕਰਦੇ ਨੇ, ਸਾਨੂੰ ਸਾਡਾ ਕਰਨਾ ਚਾਹੀਦਾ ਹੈ। ਅਗਲੇ ਜੀਸਸ ਨੂੰ ਲੈ ਕੇ ਤੁਰੇ ਨੇ, ਅਸੀਂ ਕਲਗੀਆਂ ਵਾਲੇ ਨੂੰ ਲੈ ਕੇ ਤੁਰੋ। ਈਸਾਈਆਂ ਨੂੰ ਰੋਕਣਾ ਹੈ, ਈਸਾਈਆਂ ਦਾ ਸਮਾਗਮ ਨਾ ਹੋਵੇ, ਕਿਉਂ ਨਾ ਹੋਵੇ? ਉਹਨਾਂ ਨੂੰ ਹੱਕ ਹੈ ਪ੍ਰਚਾਰ ਕਰਨ ਦਾ।